ਸ਼ੱਕੀ ਹਾਲਾਤਾਂ ਵਿੱਚ ਨੌਜਵਾਨ ਦੀ ਬੋਰੀ ਵਿੱਚ ਬੰਨੀ ਮਿਲੀ Laash ਇਲਾਕੇ ਅੰਦਰ ਫੈਲੀ ਸੰਸਨੀ ਪੁਲਿਸ ਜਾਂਚ ਵਿੱਚ ਜੁਟੀ ਦਿਨਾਨਗਰ ਪੁਲਿਸ ਸਟੇਸ਼ਨ ਅਤੇ ਬਰਿਆਰ ਚੌਕੀ ਅਧੀਨ ਆਉਂਦੇ ਪਿੰਡ ਜੀਤਬਾਗ ਦੇ ਇੱਕ ਰਜਵਾਹੀ ਵਿੱਚੋਂ ਇੱਕ ਨੌਜਵਾਨ ਦੀ ਬੋਰੀ ਵਿੱਚ ਬੰਨੀ ਹੋਈ Laash ਮਿਲਣ ਕਾਰਨ ਇਲਾਕੇ ਅੰਦਰ ਸੰਸਨੀ ਫੈਲਣ ਕਾਰਨ ਇਲਾਕੇ ਅੰਦਰ ਦਹਿਸ਼ਤ ਵਾਲਾ ਮਾਹੌਲ ਵੇਖਿਆ ਜਾ ਰਿਹਾ ਹੈ ਇਸ ਸਬੰਧੀ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਨੌਜਵਾਨ ਦੀ ਪਛਾਣ ਰੋਹਿਤ ਕੁਮਾਰ ਉਮਰ 18 ਸਾਲ ਪੁੱਤਰ ਮੇਸ਼ ਲਾਲ ਵਾਸੀ ਦਾਖਲਾ ਵਜੋਂ ਹੋਈ ਹੈ ਪਰਿਵਾਰਿਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਜਦ ਲਾਸ਼ ਵੇਖੀ ਤਾਂ ਪਰਿਵਾਰ ਵੱਲੋਂ ਕਤਲ ਦੀ ਸ਼ੰਕਾ ਜਤਾਈ ਗਈ ਉਧਰ ਇਸ ਸੰਬੰਧੀ ਸੂਚਨਾ ਮਿਲਦੇ ਹੀ ਡੀਐਸਪੀ ਦਿਨਾਨਗਰ ਸੁਰਿੰਦਰ ਸਿੰਘ ਮੌਕੇ ਤੇ ਪਹੁੰਚ ਗਏ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਨੌਜਵਾਨ ਦੇ ਕੁਝ ਸੱਟਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਹਨ ਬਾਕੀ ਪੁਲਿਸ ਵੱਲੋਂ ਇਸ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਬੇਟਾ ਜੀ ਕੀ ਕਰ ਲੂਗੀ ਜੀ ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਆ ਰਿਹਾ ਹੈ ਕਹਿੰਦੇ ਸਰੋਲਾ ਪਿਆਗਾ ਸਰੋਲਾ ਪਿਆਗਾ ਵੀ ਕੋਈ ਕਹਿਣ ਝੁੱਕ ਕੇ ਲੈ ਕੇ ਝੁੱਕ ਕੇ ਲੈ ਗਏ ਤੇ ਮੈਂ ਤੇ ਆਪੋ ਠੀਕ ਕਰਾਰ ਦਿਆ ਛੰਡੇ ਚੱਕ ਮੈਂ ਉੱਥੋਂ ਦੌੜ ਆਇਆ ਘਰ ਆ ਕੇ ਪੁੱਛਿਆ ਕਰ ਤੇ ਕਹਿੰਦੀ ਨਹੀਂ ਲੱਭਾਂ ਨਹੀਂ ਲੱਭਾਂ ਸੋਹਵਾਨੀ ਬੇਲੀਆਂ ਨੂੰ ਕਿਹਾ ਉੱਥੇ ਰਸਤੇ ਤੇ ਕਿਸੇ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਕੋਰੀ ਚ ਪਾਇਦਾ ਪਤਾ ਨਹੀਂ ਕੋਣ ਆ ਕੁੜੀ ਆ ਕਿ ਮੁੰਡਾ ਵਾ ਮੈਂ ਕਿੱਧਰ ਨੂੰ ਗਏ ਕਹਿੰਦੇ ਇੱਧਰ ਨੂੰ ਮੈਂ ਪਤਾ ਕੋਣ ਆ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੋਣੀ ਹੋਣੀ ਫੋਟੋ ਕੱਢੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਅੱਦਾ ਅੱਦਾ ਕਾਲਾ ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲ ਚ ਗਿਆ ਹੋਇਆ ਸਵੇਰ ਦਾ ਕਾਲ ਚ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਣਾ ਪੈ ਗਿਆ ਬੰਦੇ ਇਕੱਠੇ ਹੋ ਗਏ ਕੱਲਾ ਕਰਦੇ ਕਰਦੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਵਿਆਹ ਆਇਆ ਹਾਂ ਤੇ ਇੱਕ ਪੁੱਤਰ ਹੈ ਤੇ ਇੱਕ ਮੇਰੀ ਬੇਟੀ ਹੈ ਕੱਲਾ ਆ ਮੇਰਾ ਪੁੱਤਰ ਹੈ ਕਿੰਨੀ ਉਮਰ ਸੀ ਤੇ 18 ਸਾਲ ਦੀ ਹੁਣ ਫੋਨ ਆਈ ਹੈ ਜੀ ਉਹ ਲੱਗੀ ਹੈ ਕਾਰਵਾਈ ਉਹਦੇ ਉਧੋਂ ਦੇ ਲੱਗੇ ਹੋਏ ਆ ਉਹਨੂੰ ਨਿਦੋਰ ਪੱਜ ਕਰਨ ਦੇ ਆ ਜੀ ਦੇ ਖਿਲਾਫ ਇਨਸਾਫ ਚਾਹੀਦਾ ਪਾਪਾ ਦਿਓ ਜੇ ਪਾਪਾ ਤਾਂ ਰਸੀ ਨਹੀਂ ਹੋ ਜਾਵੇਖ ਲੈ ਪੁੱਤ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦਿਰ ਪਹਿਲਾਂ ਹੀ ਸਾਡੇ ਚੌਂਕੀ ਨਜਾਜ਼ ਨੂੰ ਭੇਜ ਤੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈੱਡ ਬੋਡੀ ਆ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੇ ਕੇ ਸਾਲ ਉਮਰ ਰੋਹਿਤ ਨੂੰ ਇਹ 18 ਸਾਲ ਦੀ ਐ ਜੀ ਹੁਣ ਕੀ ਅੱਗੇ ਕਰ ਰਹੇ ਹੋ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਕੀ ਕੋਈ ਨਹੀਂ ਅਜੇ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ